ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ, ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ ਜੀ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਜਮਾਂ ਸਸਤੀਆਂ ਗੱਡੀਆਂ ਆਪਾਂ ਅੱਜ ਵੀਡੀਓ 'ਚ ਲੈ ਕੇ ਪਹੁੰਚੇ ਹਾਂ ਜੀ। ਜਮਾਂ ਸਸਤੇ ਰੇਟ ਮਿਲ ਜਾਣਗੇ ਤੁਹਾਡੇ ਇਲਾਕੇ 'ਚੋਂ ਆਪਾਂ ਲੈ ਕੇ ਪਹੁੰਚੇ ਹਾਂ। ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਨੌਂ ਚਾਰ ਛੇ ਨੌਂ ਉਨੱਤੀ ਚਾਰ ਅੱਠ ਅੱਠ। ਤੁਹਾਡੇ ਕੋਲੇ ਵੀ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚ ਕੁਝ ਵੀ ਹੈ ਵੇਚਣਾ ਚਾਹੁੰਦੇ ਹੋ, ਇੱਕ ਵੀਡੀਓ ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਆਪਣੇ WhatsApp number ਤੇ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਾ ਦੇਵਾਂਗੇ ਜੀ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ। ਦੋ ਹਜ਼ਾਰ ਦਸ ਮਾਡਲ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ, ਸਾਰੀ ਓਰੀਜਨਲ ਗੱਡੀ ਹੈ ਜੀ। ਅਰਜੈਂਟ ਸੇਲ ਕਰਨੀ ਹੈ, ਮਾਲਕ ਨੇ ਜਾਣਾ ਹੈਗਾ ਬਾਹਰ ਤਾਂ ਕਰਕੇ ਜੀ। ਜਮਾਂ ਨਵੀਂ ਗੱਡੀ ਹੈ, ਸੋਹਣੀ ਮਾਲਕ ਨੇ ਰੱਖੀ ਹੋਈ ਹੈ। ਬਾਕੀ ਤੁਸੀਂ ਚੈੱਕ ਕਰੋ ਜੀ, ਸਿਲਵਰ ਰੰਗ, ਰੰਗ ਪੂਰਾ ਵਧੀਆ ਸੀ, ਨਾ ਕੋਈ ਡੈਮੇਜ ਨਾ ਕੋਈ ਐਕਸੀਡੈਂਟਡ। punjab ਨੰਬਰ ਹੈ, ਅੰਦਰ ਬਾਹਰ ਦੀ ਕੰਡੀਸ਼ਨ ਦੇਖ ਰਹੇ ਹੋ। ਡਿਮਾਂਡ ਦੀ ਗੱਲ ਕਰੀਏ ਤਾਂ ਇੱਕ ਲੱਖ ਤੇ ਸੱਤਰ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਮਾਲਕ ਕਹਿੰਦੇ ਨੇ ਵੀ ਮੌਕੇ ਤੇ ਕਰ ਲਾਂਗੇ। ਆਈ ਟੈਨ ਮੈਗਨਾ ਮਾਡਲ 'ਚ ਗੱਡੀ ਮਿਲੂਗੀ ਤੇ ਗੱਡੀ ਆਪਾਂ ਨੂੰ ਮਿਲੂਗੀ ਇਹ ਲੁਧਿਆਣੇ ਏਰੀਏ 'ਚ। ਜੇ ਤੁਹਾਨੂੰ ਗੱਡੀ ਪਸੰਦ ਆਈ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੇ ਮੇਰੇ ਭਰਾ ਮੇਰੇ ਵੱਡੇ ਬਜ਼ੁਰਗ ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਜਾਣ ਤੋਂ ਪਹਿਲਾਂ ਇੱਕ ਵਾਰੀ ਮਾਲਕ ਨਾਲ ਪੂਰੀ ਗੱਲ ਕਰ ਲਿਓ ਜੀ। ਜਦੋਂ ਪੂਰੀ ਗੱਲਬਾਤ ਹੋ ਗਈ ਉਹ ਤੋਂ ਬਾਅਦ ਜਾਇਓ, ਗੱਡੀ ਨੂੰ ਦੇਖਿਓ, ਟਰਾਈ ਲਿਓ, ਜਦੋਂ ਫਿੱਟ ਬੈਠ ਜੇ ਉਹ ਤੋਂ ਬਾਅਦ ਰੇਟ ਮੁਕਾ ਲਿਓ ਜੀ। ਇੱਕ ਸੱਤਰ ਮਾਲਕ ਨੇ ਕਿਹਾ, ਇੰਸ਼ੋਰੈਂਸ ਵਗੈਰਾ ਸਾਰਾ ਕੁਝ ਆਪਾਂ ਨੂੰ ਮਿਲ ਜੂਗਾ। ਮਾਲਕ ਦਾ ਮੋਬਾਈਲ ਨੰਬਰ ਛਿਆਨਵੇਂ ਪੰਜ ਸੌ ਸੈਂਤੀ ਸੋਲਾਂ ਸੱਤ ਸੌ ਪਚਾਸੀ, ਇਹ ਮਾਲਕ ਬਾਈ ਦਾ ਨੰਬਰ ਹੈਗਾ। ਗੱਲ ਕਰਾਂਗੇ ਜੀ ਆਪਾਂ ਸੈਕਿੰਡ ਗੱਡੀ ਦੀ। ਗੱਡੀ ਚੈੱਕ ਕਰੋ ਜੀ, ਆਪਾਂ ਵੈਗਨਰ ਲੈ ਕੇ ਪਹੁੰਚੇ ਹਾਂ। ਦੋ ਹਜ਼ਾਰ ਦਸ ਮਾਡਲ ਹੈ, ਵੈਗਨਰ B X I ਤੇ ਮਾਲਕ ਕਹਿੰਦੇ ਨੇ ਲਗਭਗ ਸਾਰੀ ਗੱਡੀ ਓਰੀਜਨਲ ਮਿਲੂਗੀ ਤੇ ਗੱਡੀ ਕੁੱਲ ਅਠਾਹਠ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ, ਜੈਨੂਅਨ ਚੱਲੀ ਹੋਈ ਹੈ ਜੀ। ਮਾਲਕ ਕਹਿੰਦੇ ਨੇ ਵੀ ਕਿਤੋਂ ਮਰਜ਼ੀ ਪਤਾ ਕਰਵਾ ਲਿਓ। punjab ਨੰਬਰ ਹੈ, ਮਾਲਕ ਦੀ ਪਰਸਨਲ ਗੱਡੀ ਹੈ, ਘਰੇ ਰੱਖੀ ਹੋਈ ਹੈ ਜੀ। ਟਾਇਰ ਵਧੀਆ ਮਿਲ ਜਾਣਗੇ, ਅੱਸੀ ਤੋਂ ਪਚਾਸੀ ਪੈਸੇ ਟਾਇਰ ਮਿਲ ਜਾਣਗੇ ਤੇ ਸੈਂਟਰ ਲੋਕਿੰਗ ਹੈ ਜੀ। ਤੇ ਡਿਮਾਂਡ ਦੀ ਗੱਲ ਕਰੀਏ ਇੱਕ ਲੱਖ ਤੀਹ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਆ। ਮਾਲਕ ਕਹਿੰਦੇ ਨੇ ਵੀ ਰੇਟ ਕੀਤਾ ਜਾਊਗਾ। ਲੁਧਿਆਣੇ ਤੋਂ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਜੇ ਕਿਸੇ ਨੂੰ ਪਸੰਦ ਆਉਂਦੀ ਹੈ ਜੀ ਤਾਂ ਗੱਲ ਤੁਸੀਂ ਕਰ ਸਕਦੇ ਹੋ। ਇਹਨਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਹੈ, ਜਿਨ੍ਹਾਂ ਦੀ ਵੈਗਨਰ ਇਹ ਗੱਡੀ ਹੈਗੀ। ਗੱਡੀ ਦਾ ਰੰਗ ਦੇਖ ਲਿਆ ਸੀ, ਗੱਡੀ ਅੰਦਰੋਂ ਦੇਖ ਲਈ, ਬਾਹਰੋਂ ਦੇਖ ਲਈ ਤੇ ਨਾਲ ਦੀ ਨਾਲ ਮੈਨੂੰ ਦੱਸ ਦਿਓ ਤੁਹਾਨੂੰ ਕਿਵੇਂ ਦੀ ਲੱਗੀ ਗੱਡੀ 'ਚ। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਤੁਹਾਡੇ ਕੋਲੇ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਤੁਹਾਡੇ ਕੋਲੇ ਕੁਝ ਵੀ ਹੈ ਕਿਸੇ ਵੀ ਏਰੀਆ 'ਚ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਇੱਦਾਂ ਦਾ ਆਪਣਾ ਕੁਝ ਨਹੀਂ ਹੁੰਦਾ ਜੀ। ਸਾਰਾ ਜਿੰਨਾ ਆਪਾਂ ਕੰਮ ਕਰਦੇ ਹਾਂ ਫ੍ਰੀ 'ਚ ਹੀ ਕਰਦੇ ਹਾਂ। ਗੱਲ ਕਰਾਂਗੇ ਜੀ ਆਪਾਂ ਤੀਜੀ ਗੱਡੀ ਦੀ। ਸਿਆਜ਼ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਜ਼ੈਡ ਡੀ ਆਈ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਬਾਕੀ ਫੋਟੋਆਂ 'ਚ ਤੁਸੀਂ ਆਪ ਦੇਖੋ ਜੀ।
ਤੇ ਡਿਮਾਂਡ ਦੀ ਗੱਲ ਕਰੀਏ, ਚਾਰ ਲੱਖ ਤੇ ਸੱਠ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਗੱਡੀ ਸੋਹਣੀ ਹੈ ਜੀ, ਰੰਗ ਗੱਡੀ ਦਾ ਬਹੁਤ ਵਧੀਆ ਆਪਾਂ ਨੂੰ ਦੇਖਣ ਨੂੰ ਮਿਲੂਗਾ। ਗੱਡੀ ਚਲਾਉਣ 'ਚ ਇੱਕ ਨੰਬਰ ਹੈ, ਨਾ ਤਾਂ ਕੋਈ ਚਲਾਉਣ 'ਚ ਦਿੱਕਤ ਹੈ ਤੇ ਨਾ ਹੀ ਕੋਈ ਗੱਡੀ ਲੱਗੀ ਵੱਜੀ ਹੈ। ਮਾਲਕ ਨੇ ਵਧੀਆ ਰੱਖੀ ਹੋਈ ਹੈ, ਟਾਇਰ ਵਧੀਆ ਮਿਲ ਜਾਣਗੇ। ਮਾਲਕ ਕਹਿੰਦੇ ਨੇ ਗੱਡੀ ਦੇ ਟਾਇਰ ਨੱਬੇ ਤੋਂ ਪਚਾਨਵੇਂ ਪੈਸੇ ਹੈਗੇ ਨੇ, ਸੀਟ ਕਵਰ ਬਿਲਕੁਲ ਨਵੇਂ ਨੇ। ਜਿੱਥੇ ਮਾਲਕ ਦੀ ਗੱਡੀ ਇਹ ਖੜੀ ਹੈ ਜੀ, ਮਾਲਕ ਜਿੱਥੋਂ ਦੇ ਆਪ ਨੇ, ਇਹਨਾਂ ਦਾ ਏਰੀਆ ਸੁਨਾਮ ਦਿੜਬਾ ਹੈ ਜੀ। ਤੇ ਮਾਲਕ ਕਹਿੰਦੇ ਨੇ ਤੀਜੇ ਨੰਬਰ ਗੱਡੀ ਆ, ਦਿੱਲੀ ਨੰਬਰ ਹੈ, ਸਿਲਵਰ ਰੰਗ ਹੈ, ਅਸੈਸਰੀ ਵਗੈਰਾ ਸਾਰੀ ਨਾਲ ਮਿਲ ਜੂਗੀ। ਬੈਟਰੀ ਬਿਲਕੁਲ ਨਵੀਂ ਹੈ, ਇੰਜਣ ਉਂਜਣ ਪੂਰਾ ਵਧੀਆ ਦੇਖਣ ਨੂੰ ਮਿਲੂਗਾ। ਬਾਕੀ ਫੋਟੋਆਂ 'ਚ ਸਾਰਾ ਕੁਝ ਇਹਨਾਂ ਨੇ ਦਿਖਾਇਆਗਾ। ਅੰਦਰੋਂ ਬਹੁਤ ਵਧੀਆ ਜੀ, ਸੋਹਣੀ ਗੱਡੀ ਹੈ, ਬਾਹਰੋਂ ਬਹੁਤ ਵਧੀਆ। ਸਟੀਅਰਿੰਗ ਤੇ ਆਪਾਂ ਨੂੰ ਕੰਟਰੋਲਸ ਮਿਲ ਜਾਣਗੇ, ਬਟਨ ਸਟੀਅਰਿੰਗ ਤੇ ਲੱਗੇ ਹੋਏ ਨੇ ਤੇ ਬੰਪਰ ਬੂੰਪਰ ਵਧੀਆ ਮਿਲ ਜਾਣਗੇ ਤੇ ਸਿਆਜ਼ ਗੱਡੀ ਆ। ਬਾਕੀ ਤੁਹਾਨੂੰ ਗੱਡੀ ਪਸੰਦ ਆ ਗਈ ਹੋਊਗੀ, ਮੈਂ ਉਮੀਦ ਕਰਦਾ ਸੀ। ਜੇ ਗੱਡੀ ਪਸੰਦ ਆਈ ਹੈ, ਵਧੀਆ ਲੱਗੀ ਹੈ, ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਠੀਕ ਹੈ ਜੀ, ਮਾਲਕ ਦਾ ਨੰਬਰ ਆ ਛੇ ਸੌ ਪੂਰਾ ਬਵੰਜਾ ਤੇ ਛਿਆਹਠ ਸੱਤ ਸੌ ਪਚਾਨਵੇਂ, ਗੱਲ ਕਰ ਸਕਦੇ ਹੋ ਜਿਹੜੀ ਵੀ ਕਰਨੀ ਹੋਈ। ਤੇ ਗੱਲ ਕਰਾਂਗੇ ਜੀ ਆਪਾਂ ਹੁਣ ਗੱਡੀ ਦੀ। ਇੱਕ ਹੋਰ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ, ਚੈੱਕ ਕਰੋ ਪਹਿਲਾਂ। ਗੱਡੀ ਹੈ ਜੀ ਹੋਂਡਾ ਦੀ ਸਿਟੀ, ਡੀਜ਼ਲ ਤੇ ਗੱਡੀ ਹੈ ਤੇ ਗੱਡੀ ਦੀਆਂ ਫੋਟੋਆਂ ਤੁਹਾਡੇ ਸਾਹਮਣੇ ਹੈ ਜੀ। ਹਰਿਆਣਾ ਨੰਬਰ ਗੱਡੀ ਆ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ। ਦੋ ਹਜ਼ਾਰ ਚੌਦਾਂ ਮਾਡਲ ਹੈ, ਲਾਸਟ ਮਹੀਨਾ 'ਚ ਦੂਜੇ ਨਾਮ ਗੱਡੀ ਹੈ। ਇੱਕ ਲੱਖ ਤੇ ਚੌਦਾਂ ਹਜ਼ਾਰ ਕੁੱਲ ਕਿਲੋਮੀਟਰ ਗੱਡੀ ਚੱਲੀ ਹੋਈ ਹੈ। ਨੱਬੇ ਪੈਸੇ ਆਪਾਂ ਨੂੰ ਟਾਇਰ ਮਿਲ ਜਾਣਗੇ। ਜੇ ਆਪਾਂ ਇੰਜਣ ਦੀ ਗੱਲ ਕਰੀਏ, ਇੰਜਣ ਆਪਾਂ ਨੂੰ ਪੂਰਾ ਵਧੀਆ ਦੇਖਣ ਨੂੰ ਮਿਲੂਗਾ ਜੀ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਸਾਢੇ ਕੁ ਤਿੰਨ ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ। ਇਹ ਇੱਕ ਸਿਰਫ ਡਿਮਾਂਡ ਹੈ ਜੀ, ਕੋਈ ਫਿਕਸ ਰੇਟ ਨਹੀਂ ਹੈਗਾ। ਮਾਲਕ ਕਹਿੰਦੇ ਨੇ ਵੀ ਮੌਕੇ ਤੇ ਕਰ ਲਾਂਗੇ। ਮਾਲਕ ਦੇ ਏਰੀਆ ਦੀ ਗੱਲ ਕਰੀਏ ਤਾਂ ਡੱਬਵਾਲੀ ਮਾਲਕ ਦਾ ਏਰੀਆ ਗਾ, ਡੱਬਵਾਲੀ ਤੁਸੀਂ ਜਾ ਕੇ ਦੇਖ ਸਕਦੇ ਹੋ। ਬਾਕੀ ਗੱਡੀ ਦੀਆਂ ਫੋਟੋਆਂ ਤੁਹਾਡੇ ਸਾਹਮਣੇ ਆ ਜੀ। ਚਿੱਟੇ ਰੰਗ ਦੀ ਗੱਡੀ ਆ, ਬੰਪਰ ਬੂੰਪਰ ਇੱਕ ਨੰਬਰ ਨੇ। ਅੰਦਰ ਦੀ ਕੰਡੀਸ਼ਨ, ਬਾਹਰ ਦੀ ਕੰਡੀਸ਼ਨ, ਹਰ ਚੀਜ਼ ਆਪਾਂ ਨੂੰ ਓਕੇ ਦੀ ਰਿਪੋਰਟ ਮਿਲੂਗੀ। ਬਾਕੀ ਤੁਹਾਨੂੰ ਆਪਾਂ ਸਾਰਾ ਕੁਝ ਦੱਸ ਹੀ ਰਹੇ ਹਾਂ ਜੀ। ਜੇ ਤੁਹਾਨੂੰ ਗੱਡੀ ਪਸੰਦ ਆਈ ਹੈ, ਵਧੀਆ ਲੱਗੀ ਹੈ, ਤਾਂ ਤੁਸੀਂ ਜਾ ਕੇ ਦੇਖੋ ਜੀ। ਜਾਣ ਤੋਂ ਪਹਿਲਾਂ ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲ ਕਰੋ, ਅਠਾਨਵੇਂ ਇੱਕ ਸੌ ਬਾਈ ਤੇ ਤਿਰਾਸੀ ਤਿੰਨ ਸੌ ਤਿਹੱਤਰ। ਗੱਲ ਜਦੋਂ ਹੋ ਗਈ ਤੁਹਾਡੀ ਪੂਰੀ, ਉਹ ਤੋਂ ਬਾਅਦ ਜਾ ਕੇ ਗੱਡੀ ਨੂੰ ਦੇਖ ਲਿਓ ਜੀ, ਚਲਾ ਕੇ ਦੇਖ ਲਿਓ, ਸਟਾਰਟ ਕਰਕੇ ਦੇਖ ਲਿਓ। ਪੂਰੀ ਜਦੋਂ ਤਸੱਲੀ ਹੋ ਗਈ, ਉਹ ਤੋਂ ਬਾਅਦ ਖਰੀਦ ਕੇ ਲਿਆ ਸਕਦੇ ਹੋ। ਬਾਕੀ ਗੱਡੀਆਂ ਤੁਹਾਨੂੰ ਕਿਵੇਂ ਦੀਆਂ ਲੱਗ ਰਹੀਆਂ ਸੀ, ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਜੀ, ਪਸੰਦ ਆ ਰਹੀ ਹੈ, ਗੱਡੀਆਂ ਪਸੰਦ ਆ ਰਹੀਆਂ, ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਜੀ, ਉਹਨੂੰ ਲਾਜ਼ਮੀ ਦੱਬ ਦਿਓ ਆਪਣੀ ਹਰ ਵੀਡੀਓ ਦੇਖਣ ਵਾਸਤੇ ਜੀ। ਤੇ ਡੇਲੀ ਆਪਾਂ ਨਵੀਂ ਵੀਡੀਓ ਤੁਹਾਡੇ ਏਰੀਆ 'ਚੋਂ ਲੈ ਕੇ ਪਹੁੰਚਦੇ ਰਹਿੰਦੇ ਹਾਂ ਜੀ। ਨਵੀਆਂ ਗੱਡੀਆਂ, ਮੋਟਰਸਾਈਕਲ, ਬੁਲਟ, ਘਰ, ਕੋਠੀ, ਮਕਾਨ, ਛੋਟਾ ਹਾਥੀ, ਵੱਡਾ ਹਾਥੀ, ਜਿਹੜਾ ਕੁਝ ਵੀ ਆਪਣੇ ਕੋਲੇ ਸੇਲ ਵਾਸਤੇ ਆਉਂਦਾ ਰਹਿੰਦਾ ਤੇ ਤੁਸੀਂ ਕਮੈਂਟ ਪਾਉਂਦੇ ਰਹਿੰਦੇ ਹੋ, ਜਿਹੜੀਆਂ ਮਸ਼ੀਨਰੀਆਂ ਵਾਸਤੇ, ਕਿਸੇ ਵੀ ਚੀਜ਼ ਵਾਸਤੇ ਕਮੈਂਟ ਪਾਉਂਦੇ ਹੋ ਜੀ, ਆਪਾਂ ਲੈ ਕੇ ਪਹੁੰਚ ਜਾਂਦੇ ਹਾਂ। ਠੀਕ ਹੈ ਜੀ, ਬਾਕੀ ਤੁਸੀਂ ਕਮੈਂਟ ਵੀ ਲਾਜ਼ਮੀ ਕਰ ਦਿਓ। ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਗੱਡੀ ਕੀ ਚਾਹੀਦਾ ਜੀ, ਕਮੈਂਟ ਪਾਓ ਜੀ ਛੇਤੀ ਤੋਂ ਛੇਤੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਬਹੁਤ ਤੁਸੀਂ ਪਿਆਰ ਦਿੰਦੇ ਹੋ ਵੀਡੀਓ ਨੂੰ, ਚੈਨਲ ਨੂੰ, ਇਸੇ ਤਰ੍ਹਾਂ ਬਸ ਆਪਦਾ ਪਿਆਰ ਬਣਾ ਕੇ ਰੱਖਿਆ ਕਰੋ ਜੀ। ਤੇ ਆਪਾਂ ਜਿੰਨੀ ਸੇਵਾ ਕਰਦੇ ਹਾਂ ਜੀ, ਫਰੀ 'ਚ ਹੀ ਕਰਦੇ ਹਾਂ। ਕੋਈ ਆਪਾਂ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਇੱਦਾਂ ਦਾ ਕੁਝ ਨਹੀਂ ਕਰਦੇ। ਜਿੰਨਾ ਕੰਮ ਕਰਦੇ ਹਾਂ ਫਰੀ ਸੇਵਾ ਨਾਲ ਹੀ ਕਰਦੇ ਹਾਂ ਜੀ। ਤੁਸੀਂ ਵੀ ਐਡ ਕਰਵਾਉਣੀ ਹੈ, ਭੇਜੋ ਵੀਡੀਓ, ਜਾਣਕਾਰੀ, ਫੋਟੋਆਂ ਆਪਣੇ ਕੋਲੇ, ਫਰੀ 'ਚ ਆਪਾਂ ਐਡ ਲਗਾ ਦਾਂਗੇ। ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ, ਕਿਸੇ ਵੀ ਪਿੰਡ 'ਚ, ਸ਼ਹਿਰ 'ਚ ਕੁਝ ਵੀ ਹੈ, ਗੱਡੀ ਜਾਂ ਮੋਟਰਸਾਈਕਲ ਹੈ, ਮਸ਼ੀਨਰੀਆਂ ਤੋਂ ਇਲਾਵਾ ਤੁਹਾਡੇ ਕੋਲੇ ਕੋਠੀ, ਘਰ, ਮਕਾਨ, ਚਾਹੇ ਕੁਝ ਵੀ ਹੈ ਜੀ। ਗੱਲ ਕਰਾਂਗੇ ਜੀ ਆਪਾਂ ਹੁਣ ਸਵਿਫਟ ਗੱਡੀ ਦੀ। ਦਸ ਮਾਡਲ ਸਵਿਫਟ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਸਾਰੇ ਕਾਗਜ਼ ਪੱਤਰ ਕੰਪਲੀਟ ਆਪਾਂ ਨੂੰ ਮਿਲ ਜਾਣਗੇ। ਪੈਟਰੋਲ ਤੇ ਗੱਡੀ ਹੈ ਜੀ ਇਹ, ਤੇ ਸੋਹਣੀ ਮਾਲਕ ਨੇ ਗੱਡੀ ਰੱਖੀ ਹੋਈ ਹੈ। ਤੀਹ ਤੱਕਰ ਇਹਦੀ ਆਪਾਂ ਨੂੰ ਪਾਸਿੰਗ ਮਿਲ ਜੂਗੀ। ਦਸ ਮਾਡਲ ਹੈ, ਤੀਹ ਤੱਕਰ ਪਾਸਿੰਗ ਕਰਵਾਈ ਹੋਈ ਹੈ। ਇੱਕ ਪਚੱਤਰ ਮਾਲਕ ਨੇ ਰੇਟ ਕੀ ਹੈਗਾ। ਸ਼੍ਰੀ ਮੁਕਤਸਰ ਸਾਹਿਬ ਮਾਲਕ ਦਾ ਏਰੀਆ, punjab ਨੰਬਰ ਹੈ ਤੇ ਸਿਲਵਰ ਰੰਗ ਦੀ ਗੱਡੀ ਆ। ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ ਜੀ। ਨੰਬਰ ਬਾਈ ਦਾ ਸਕਰੀਨ ਤੇ ਜਿਨ੍ਹਾਂ ਦੀ ਗੱਡੀ ਆ, ਕਰੋ ਗੱਲਬਾਤ। ਗੱਲ ਕਰਾਂਗੇ ਜੀ ਆਪਾਂ ਹੁਣ ਵੈਗਨਰ ਗੱਡੀ ਦੀ। ਇੱਕ ਆਪਾਂ ਵੈਗਨਰ ਗੱਡੀ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਸੱਤ ਮਾਡਲ ਹੈ ਜੀ, ਪਾਸਿੰਗ ਖਤਮ ਹੈ, ਫਸਟ ਓਨਰ ਹੈ ਜੀ, ਪੈਟਰੋਲ ਤੇ ਗੱਡੀ ਹੈ, ਪਾਵਰ ਸਟੀਅਰਿੰਗ ਹੈ, ਪਾਵਰ ਵਿੰਡੋ ਹੈ, ਨਵੀਂ ਬੈਟਰੀ ਹੈ, ਨਵੀਂ ਬੈਟਿੰਗ ਹੈ ਤੇ ਵਧੀਆ ਕੰਡੀਸ਼ਨ ਹੈ, ਏਸੀ ਹੀਟਰ ਵਰਕਿੰਗ 'ਚ, ਟਾਇਰ ਆਪਾਂ ਨੂੰ ਮਿਲ ਜਾਣਗੇ ਸੱਠ ਤੋਂ ਸੱਤਰ ਪੈਸੇ, ਠੀਕ ਹੈ ਜੀ। ਤੇ ਗੱਡੀ 'ਚ ਕੋਈ ਪ੍ਰੋਬਲਮ ਨਹੀਂ ਤੇ ਵਧੀਆ ਮਾਲਕ ਨੇ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ, ਵਧੀਆ ਸਟਾਰਟਿੰਗ ਹੈ ਜੀ। ਮਾਲਕ ਦਾ ਜਿਹੜਾ ਏਰੀਆ ਗਾ ਇਹਨਾਂ ਦਾ ਅਹਿਮਦਗੜ੍ਹ ਏਰੀਆ ਜੀ, ਲੁਧਿਆਣਾ ਮਲੇਰਕੋਟਲਾ ਰੋਡ 'ਤੇ। ਤੇ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ ਜੇ ਕਿਸੇ ਨੇ ਗੱਡੀ ਜਾ ਕੇ ਦੇਖਣੀ ਹੈ। ਏਰੀਆ ਤੁਹਾਨੂੰ ਮੈਂ ਦੱਸ ਹੀ ਦਿੱਤਾ ਜੀ। ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਜੀ, ਪਚਾਨਵੇਂ ਨੌ ਸੌ ਅਠਾਈ ਸਤਾਰਾਂ ਨੌ ਸੌ ਉਨੱਤੀ। ਗੱਲ ਕਰ ਸਕਦੇ ਹੋ, ਜਾ ਕੇ ਤੁਸੀਂ ਦੇਖ ਸਕਦੇ ਹੋ। ਛਿਆਹਠ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ, ਮਾਨਤਾਨ ਹੋ ਜਾਊਗਾ। ਬਾਕੀ ਤੁਸੀਂ ਆਪ ਗੱਲ ਮਾਲਕ ਨਾਲ ਕਰ ਸਕਦੇ ਹੋ ਜੀ। ਸਾਰਾ ਕੁਝ ਤੁਸੀਂ ਦੇਖ ਲਿਆ ਜੀ, ਸਾਰੀਆਂ ਗੱਡੀਆਂ ਦੇਖ ਲਈਆਂ। ਵੀਡੀਓ ਪਸੰਦ ਆਈ ਹੈ, ਗੱਡੀਆਂ ਪਸੰਦ ਆਈਆਂ ਤਾਂ ਜਰੂਰ ਕਮੈਂਟ ਕਰ ਦਿਓ ਜੀ, ਲਾਈਕ ਕਰ ਦਿਓ ਵੀਡੀਓ ਨੂੰ, ਸ਼ੇਅਰ ਕਰ ਦਿਓ, ਅਗਲੀ ਵੀਡੀਓ ਵਾਸਤੇ ਕਮੈਂਟ ਕਰ ਦਿਓ ਜੀ। ਤੇ ਜਿਹਨੇ ਵੀ ਐਡ ਕਰਵਾਉਣੀ ਹੈ ਜੀ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕੁਝ ਵੀ ਹੈ, ਭੇਜੋ ਆਪਣੇ ਕੋਲੇ।